ਭੰਗੂ ਪ੍ਪੋਰਟੀ ਤੇ ਤੁਹਾਡਾ ਸਵਾਗਤ ਹੈ। ਅੱਜ ਇੱਕ ਆਪਾਂ ਕਟਾਰ ਸਿੰਘ ਵਾਲਾ ਪਿੰਡ ਤੁਹਾਡੇ ਵਾਸਤੇ ਦਸ ਮਰਲਿਆਂ ਦਾ ਮਕਾਨ ਲੈ ਕੇ ਆਏ ਹਾਂ, ਜਿਹਦੇ ਵਿੱਚ ਤਿੰਨ ਕਮਰੇ ਹੈ, ਰਸੋਈ ਹੈ ਤੇ ਉੱਪਰ ਇੱਕ ਚੁਬਾਰਾ ਹੈ। ਬਹੁਤ ਹੀ ਵਧੀਆ ਇਹਦੇ ਵਿੱਚ ਬਰਾਂਡਾ ਹੈਗਾ, ਬਰਾਂਡੇ ਵਿੱਚ ਗੱਡੀ ਖੜ੍ਹੀ ਹੈ, ਨਾਲ ਟਰੈਕਟਰ ਖੜ੍ਹਾ ਜੀ। ਖੁੱਲ੍ਹਾ ਮਕਾਨ ਹੈ, ਜਿਵੇਂ ਆਪਣਾ ਪਿੰਡਾਂ ਦੇ ਵਿੱਚ ਵਧੀਆ ਹੁੰਦਾ ਜੀ। ਕਿਸੇ ਵੀ ਵੀਰ ਭਰਾ ਨੇ ਪਿੰਡ ਵਿੱਚ ਸਾਡੇ ਤੋਂ ਮਕਾਨ ਖਰੀਦਣਾ ਜਾਂ ਜ਼ਮੀਨ ਖਰੀਦਣੀ ਹੈ, ਸਾਡੇ ਨਾਲ ਤੁਸੀਂ ਸੰਪਰਕ ਕਰ ਸਕਦੇ ਹੈ, ਤੁਹਾਡੇ ਵਾਸਤੇ ਹਾਜ਼ਰ ਹੈ। ਕੋਠੀ ਲੈਣੀ ਹੈ, ਸ਼ਹਿਰ ਵਿੱਚ ਮਕਾਨ ਲੈਣਾ ਹੈ, ਪਲਾਟ ਲੈਣਾ ਹੈ, ਸਾਡਾ ਸਕਰੀਨ 'ਤੇ ਨੰਬਰ ਚੱਲੀ ਜਾਂਦਾ ਅਤੇ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੈ। ਸਾਡੀ ਵੀਡੀਓ ਨੂੰ ਜਲਦੀ ਜਲਦੀ ਨੂੰ ਸ਼ੇਅਰ ਕਰ ਦਿਓ, YouTube 'ਤੇ ਸਬਸਕ੍ਰਾਈਬ ਕਰ ਦਿਓ ਅਤੇ Facebook 'ਤੇ ਫੋਲੋ ਕਰ ਦਿਓ ਤਾਂ ਕਿ ਤੁਹਾਡੇ 'ਤੇ ਸਾਡੀ ਵੀਡੀਓ ਪਹੁੰਚ ਸਕੇ। ਕਿਸੇ ਵੀ ਵੀਰ ਭਰਾ ਨੇ ਐਡ ਕਰਾਉਣੀ ਹੈ, ਮਕਾਨ ਦੀ ਕਰਾਉਣੀ ਹੈ, ਕੋਠੀ ਦੀ ਕਰਾਉਣੀ ਹੈ, ਜ਼ਮੀਨ ਪਲਾਟ ਦੀ ਕਰਾਉਣੀ ਹੈ, ਐਡ ਬਿਲਕੁਲ ਫ੍ਰੀ ਹੈ। ਤੁਸੀਂ ਸਾਨੂੰ ਜੇ ਦੂਰ ਹੈ ਤਾਂ ਵੀਡੀਓ ਬਣਾ ਕੇ ਭੇਜੋ ਅਤੇ ਅਸੀਂ ਤੁਹਾਡੀ ਐਡ ਲਾਵਾਂਗੇ। ਬਿਲਕੁਲ ਫ੍ਰੀ ਐਡ ਹੈ। ਖੁੱਲ੍ਹਾ ਮਕਾਨ ਬਣਿਆ ਜੀ, ਪਿੰਡ ਕਟਾਰ ਸਿੰਘ ਵਾਲਾ, ਮੇਨ ਰੋਡ ਤੋਂ ਵੀ ਬਿਲਕੁਲ ਨੇੜੇ ਹੈ। ਐ ਨਹੀਂ ਵੀ ਪਿੰਡ ਦੇ ਵਿੱਚ ਜਮਾਂ ਸਿਰੇ 'ਤੇ ਜਾ ਕੇ ਆ, ਮੇਨ ਰੋਡ ਤੋਂ ਬਿਲਕੁਲ ਨੇੜੇ ਹੈ। ਦਸ ਮਰਲਿਆਂ ਵਿੱਚ ਮਕਾਨ ਹੈ, ਜਿਵੇਂ ਆਪਾਂ ਪਿੰਡ ਦੇ ਵਿੱਚ ਲਾਲ ਲਕੀਰ ਵਾਲਾ ਹੁੰਦਾ ਜੀ। ਬਾਕੀ ਰਜਿਸਟਰੀਆਂ ਤੁਹਾਨੂੰ ਪਤਾ ਹੀ ਹੈ ਵੀ ਸਰਕਾਰ ਕਰੀ ਜਾਂਦੀ ਹੈ, ਸ਼ਾਇਦ ਹੋ ਜਾਣ। ਡਿਮਾਂਡ ਇਹਨਾਂ ਦੀ ਸੋਲਾਂ ਲੱਖ ਰੁਪਈਆ, ਬਾਕੀ ਮੌਕੇ 'ਤੇ ਛੂਟ ਹੋ ਜੂ ਜੀ। ਵਧੀਆ ਮਕਾਨ ਬਣਿਆ ਵਾ ਜੀ, ਖੁੱਲ੍ਹਾ ਮਕਾਨ ਹੈ। ਡਿਮਾਂਡ ਇਹਨਾਂ ਦੀ ਸੋਲਾਂ ਲੱਖ ਰੁਪਈਆ, ਬਾਕੀ ਮੌਕੇ 'ਤੇ ਛੂਟ ਹੋ ਜੂ ਜੀ। ਮਿਲਦੇ ਆ ਫਿਰ ਆਪਾਂ ਅਗਲੀ ਵੀਡੀਓ ਦੇ ਵਿੱਚ ਜੀ। ਧੰਨਵਾਦ ਤੁਹਾਡਾ।